ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਇੱਕੀ ਦੁੱਕੀ ਚੱਕ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
म्हारी मांगां नहीं पूरी होंगी इतने सारे हमें डट के खड़ांगे। ਪਿੰਡਾਂ ਕੇ ਵਿੱਚ ਕੋਈ ਵੜਨ ਨਹੀਂ ਦਿੰਦੇ ਹਮੇਂ ਕੋਈ ਸਰਕਾਰ ਨੂੰ ਵੀ, ਮੋ- ਖਾਸ ਕਰਕੇ ਜਮਾ ਮੋਦੀ ਨੂੰ ਹੈ। ਸਾਰੀ ਵਾਲਾ ਤੇ ਵੀਰ ਏਕਤਾ ਸਾਰੇ ਤਿਆਰ ਖੜੇ ਆ ਇਕਜੁੱਟ ਹੋ ਕੇ। ਪਿੰਡ ਕੇ ਵਿੱਚ ਹਮੇਂ ਕੋਈ ਪਾਰਟੀ ਨੇ ਨਹੀਂ ਆਣ ਦਿਆਂਗੇ ਜਿਤਨੇ ਹਮਾਰੀ ਮੰਗਾਂ ਨਹੀਂ ਪੂਰੀ ਹੋਣਗੀਆਂ। ਜੋ ਵੀ ਹਮਨੇ ਕਰ ਰੱਖੀ ਹੈ, ਮੰਡੀ में हमारी ਕਣਕਾਂ न्यू खराब होने लग रही है, ऊपर तक कुदरत की मार हो रही है, ਇਧਰੋਂ ਸਰਕਾਰਾਂ ਮਾਰਨ ਲੱਗ ਰਹੀ ਹੈ। ਸਾਰੀ ਹਮੇਂ ਇਕਜੁੱਟ ਹੋ ਕੇ ਖੜਾਂਗੇ, ਕਿਤੇ ਕਿਸੇ ਨੂੰ ਨਹੀਂ ਵੜਨ ਦਿਆਂਗੇ ਸਰਕਾਰ ਨੂੰ ਹਮਾਰੇ ਪਿੰਡ ਕੇ ਵਿੱਚ, ਇਤਨੇ ਹਮਾਰੀ ਮੰਗਾਂ ਨਹੀਂ ਪੂਰੀ ਹੁੰਦੀਆਂ। ਜੋ ਹਮਨੇ ਮੰਗ ਕਰ ਰੱਖੀ ਹੈ ਕਿਸਾਨਾਂ ਨੂੰ, ਬਹਿਣਾਂ ਨੂੰ, ਬ- ਆਪਣੇ ਆਗੂਆਂ ਨੂੰ, ਤੇ ਉਹ ਪੂਰੀ ਕਰੋ ਨਾ ਇਤਨਾ ਮੈਂ ਧਰਨਾ ਚੱਕਾਂ ਨਾ ਪਿੰਡਾਂ।
ਪੰਜਾਬ ਨੂੰ ਧੋਖਾ ਦੇਣ ਵਾਲਿਆ, ਕੀੜੇ ਪੈਣਗੇ, ਮਾਰੇਗਾ ਸੱਪ ਲੜ ਕੇ, ਸਾਨੂੰ ਧੋਖਾ ਦੇਣ ਵਾਲਿਆ। ਪੰਜਾਬ ਨੂੰ ਧੋਖਾ ਦੇਣ ਵਾਲਿਆ, ਕੀੜੇ ਪੈਣਗੇ, ਮਾਰੇਗਾ ਸੱਪ ਲੜ ਕੇ, ਸਾਨੂੰ ਧੋਖਾ ਦੇਣ ਵਾਲਿਆ। ਪੰਜਾਬ ਨੂੰ ਤੰਗ ਕਰਨ ਵਾਲਿਆ, ਕੀੜੇ ਪੈਣਗੇ, ਮਾਰੇਗਾ ਸੱਪ ਲੜ ਕੇ, ਮੋਦੀ ਤੰਗ ਕਰਨ ਵਾਲਿਆ। ਪੰਜਾਬ ਨੂੰ ਧੋਖਾ ਦੇਣ ਵਾਲਿਆ, ਕੀੜੇ ਪੈਣਗੇ, ਮਾਰੇਗਾ ਸੱਪ ਲੜ ਕੇ, ਸਾਨੂੰ ਧੋਖਾ ਦੇਣ ਵਾਲਿਆ।
ਮੈਂ ਸੁਖਦੇਵ ਸ਼ਰਮਾ, ਬੀਕੇਯੂ ਏਕਤਾ ਆਜ਼ਾਦ ਜ਼ਿਲ੍ਹੇ ਦਾ ਆਗੂ ਹੋਣ ਦੇ ਨਾਤੇ ਅੱਜ ਅਸੀਂ ਸਾਰੇ ਪਿੰਡ 'ਚ ਇਕੱਠ ਕਰਕੇ ਸਰਬਸੰਮਤੀ ਨਾਲ ਇਹ ਮਤਾ ਪਾਸ ਕੀਤਾ ਹੈ ਕਿ ਅਸੀਂ ਹੱਕੀ ਤੇ ਵਾਜਬ ਮੰਗਾਂ ਲੈਣ ਵਾਸਤੇ ਜਿਹੜੀਆਂ ਤਿੰਨ ਕਾਲੇ ਕਾਨੂੰਨਾਂ ਦੇ ਰੱਦ ਸਮੇਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਸਾਰੀ ਸੁਣਾਈ ਕਰਨ ਵਾਸਤੇ ਤੇਰਾਂ ਫਰਵਰੀ ਤੋਂ ਅਸੀਂ ਦੋਏ ਬਾਰਡਰਾਂ ਰਾਹੀਂ ਦਿੱਲੀ ਜਾ ਕੇ ਸੈਂਟਰ ਸਰਕਾਰ ਨੂੰ ਇਹ ਮੰਗਾਂ ਯਾਦ ਕਰਾਉਣੀਆਂ ਸੀ ਵੀ ਦੋ ਸਾਲ ਦਾ ਸਮਾਂ ਲੰਘ ਚੁੱਕਿਆ ਹੈ, ਇਹ ਸਾਡੀਆਂ ਪੈਂਡਿੰਗ ਬਾਰਾਂ ਮੰਗਾਂ ਨੇ, ਇਹਨਾਂ ਵਾਸਤੇ ਤੁਸੀਂ ਇਹ ਕੀ ਕਰਦੇ ਹੋ? ਤਾਂ ਭਰਾਵੋ, ਜਦੋਂ ਅਸੀਂ ਤੇਰਾਂ ਫਰਵਰੀ ਨੂੰ ਗਏ, ਇੱਕੀ ਤਰੀਕ ਨੂੰ ਇਹ ਬਾਈ ਸਾਲ ਦਾ ਸ਼ੁਭਕਾਰਨ ਨਾਮ ਦੋ ਭੈਣਾਂ ਦਾ ਇਕੱਲਾ ਭਰਾ ਮੋਦੀ ਸਰਕਾਰ ਦੀ ਸਹਿ ਤੇ ਹਰਿਆਣਾ ਦੀ ਪੁਲਿਸ ਵੱਲੋਂ ਸਿੱਧੀਆਂ ਗੋਲੀਆਂ ਮਾਰ ਕੇ ਇਸ ਨੂੰ ਸ਼ਹੀਦ ਕੀਤਾ ਹੈ। ਇਸ ਕਰਕੇ ਸਾਡਾ ਫੈਸਲਾ ਹੈ ਕਿ ਅਸੀਂ ਇਹ ਸ਼ੁਭਕਰਨ ਦੀ ਸ਼ਹੀਦੀ ਨੂੰ ਅਜਾਇਆ ਨਹੀਂ ਜਾਣ ਦਿੰਦੇ। ਬੀਜੇਪੀ ਪਾਰਟੀ ਨੂੰ ਇਹ ਸਾਡੇ ਪਿੰਡ ਕਨੀਓ ਚੈਲੰਜ ਹੈ ਕਿ ਜੇ ਕੋਈ ਬੀਜੇਪੀ ਦਾ ਇੱਥੇ ਆਗੂ ਸਾਡੇ ਪਿੰਡ 'ਚ ਪੈਰ ਧਰੂਗਾ, ਆਪ ਉਸ ਦਾ ਜ਼ਿੰਮੇਵਾਰ ਹੋਊਗਾ। ਅਸੀਂ ਪੂਰਜੋਰ ਸਾਡੀਆਂ ਭੈਣਾਂ ਕਨੀਓ, ਸਾਡੇ ਨਗਰ ਕਨੀਓ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਾਂਗੇ ਅਤੇ ਹਰ ਇੱਕ ਪਾਰਟੀ, ਕੋਈ ਵੀ ਪਾਰਟੀ ਹੁਣ ਜਿਹੜੀ ਇਹ ਵੋਟਾਂ ਨਾਲ, ਸਾਡੀਆਂ ਵੋਟਾਂ ਨਾਲ ਬਣ ਕੇ ਸੈਂਟਰ ਤੇ ਜਾਊਗੀ, ਉਸ ਨੂੰ ਸਵਾਲ ਰੱਖਾਂਗੇ ਕਿ ਸਾਡੀਆਂ ਬਾਰਾਂ ਮੰਗਾਂ ਨੇ। ਆਹ ਬੈਨਰ ਤੇ ਛਪੀਆਂ ਹੋਈਆਂ ਨੇ, ਸਾਰੇ ਪਿੰਡ 'ਚ ਆਲੇ ਦਾਲੇ ਸਾਰੇ ਰੋਡਾਂ ਤੇ ਬੈਨਰ ਲਾਣੇ ਅੱਜ। ਐਸ ਕਰਕੇ ਸਾਰੇ ਪਿੰਡ ਦਾ ਇਕੱਠ ਕਰਿਆ। ਸਾਡੀਆਂ ਭੈਣਾਂ ਦਾ ਪੂਰਜੋਰ ਸਹਿਯੋਗ ਹੈ ਸਾਰੇ ਨਗਰ ਦਾ ਕਿ ਅਸੀਂ ਕਿਸੇ ਹਾਲਤ 'ਚ ਬੀਜੇਪੀ ਆਗੂ ਨੂੰ, ਲੀਡਰ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।